ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਬਰੀਫ punjab channel ਵਿੱਚ। ਦੋਸਤੋ, ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਵਜ਼ੀਰ ਖਾਨ ਨੇ ਸ਼ਹੀਦ ਕਰਨ ਲਈ ਮੌਤ ਦਾ ਫਤਵਾ ਸੁਣਾਇਆ, ਤਾਂ ਉਸ ਵਕਤ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਹੋਈ ਸੀ, ਜਿਸ ਵਿੱਚ ਸਰਹੰਦ ਦੇ ਸਾਰੇ ਨਵਾਬ, ਮੰਤਰੀ, ਸੈਨਾਪਤੀ ਬੈਠੇ ਇਹ ਸਭ ਕੁਝ ਦੇਖ ਰਹੇ ਸਨ। ਇਸੇ ਕਚਹਿਰੀ ਵਿੱਚ ਬੈਠੇ ਦੀਵਾਨ ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਖਾਨ ਬਹਾਦਰ, ਇਹ ਸੱਪ ਦੇ ਬੱਚੇ ਹਨ, ਇਹਨਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਵੋ, ਇਹਨਾਂ ਨੇ ਤੁਹਾਨੂੰ ਡੰਗ ਹੀ ਮਾਰਨਾ ਹੈ। ਕਿਉਂਕਿ ਜਦੋਂ ਨਵਾਬ ਮਲੇਰਕੋਟਲਾ ਨੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਕਿ ਇਸਲਾਮ ਬੱਚਿਆਂ ਨੂੰ ਕਤਲ ਕਰਨ ਦੀ ਇਜਾਜ਼ਤ ਨਹੀਂ ਦਿੰਦਾ, ਤਾਂ ਉਸ ਵਕਤ ਵਜ਼ੀਰ ਖਾਨ ਇੱਕ ਵਾਰ ਸੋਚਾਂ ਵਿੱਚ ਪੈ ਗਿਆ ਸੀ ਕਿ ਮੈਂ ਸਾਹਿਬਜ਼ਾਦਿਆਂ ਨੂੰ ਛੱਡ ਦੇਵਾਂ ਜਾਂ ਸ਼ਹੀਦ ਕਰ ਦੇਵਾਂ। ਇਸੇ ਦੁਚਿੱਤੀ ਵਿੱਚ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਕਿ ਬੱਚਿਓ, ਜੇ ਅੱਜ ਅਸੀਂ ਤੁਹਾਨੂੰ ਛੱਡ ਦਈਏ ਤਾਂ ਤੁਸੀਂ ਕੀ ਕਰੋਗੇ? ਤਾਂ ਅੱਗੋਂ ਛੋਟੇ ਸਾਹਿਬਜ਼ਾਦਿਆਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ, ਉਹ ਵਜ਼ੀਰ ਖਾਨ, ਜੇ ਤੂੰ ਅੱਜ ਸਾਨੂੰ ਛੱਡ ਵੀ ਦੇਵੇਂਗਾ ਤਾਂ ਅਸੀਂ ਜੰਗਲਾਂ ਵਿੱਚ ਜਾਵਾਂਗੇ, ਆਪਣੇ ਭਰਾਵਾਂ ਨੂੰ, ਆਪਣੇ ਸਿੰਘਾਂ ਨੂੰ ਇਕੱਠਿਆਂ ਕਰਾਂਗੇ ਤੇ ਤੇਰੇ ਨਾਲ ਫੇਰ ਜੰਗ ਲੜਾਂਗੇ। ਇਹ ਸੁਣ ਕੇ ਉੱਥੇ ਬੈਠਾ ਦੀਵਾਨ ਸੁੱਚਾ ਨੰਦ ਬੋਲਿਆ ਕਿ ਖਾਨ ਬਹਾਦਰ, ਇਹ ਸੱਪ ਦੇ ਬੱਚੇ ਹਨ ਤੇ ਸਪੋਲੀਆਂ ਨੂੰ ਦੁੱਧ ਨਹੀਂ ਪਿਆਈਦਾ, ਉਹਨਾਂ ਦੀਆਂ ਫੰਨਾਂ ਕੁਚਲੀਦੀਆਂ ਏ। ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਹੋਇਆ। ਇਸੇ ਕਾਰਨ ਹੀ ਵਜ਼ੀਰ ਖਾਨ ਅਤੇ ਦੀਵਾਨ ਸੁੱਚਾ ਨੰਦ ਦੋਵੇਂ ਸਿੱਖ ਇਤਿਹਾਸ ਵਿੱਚ ਨਫ਼ਰਤ ਦੇ ਪਾਤਰ ਹਨ, ਜਿਨ੍ਹਾਂ ਨੇ ਐਡਾ ਵੱਡਾ ਜ਼ੁਲਮ ਕਮਾਇਆ। ਪਰ ਅੱਜ ਦੀ ਵੀਡੀਓ ਵਿੱਚ ਅਸੀਂ ਉੱਥੇ ਸੂਬੇ ਦੀ ਕਚਹਿਰੀ ਵਿੱਚ ਬੈਠੀ ਇੱਕ ਐਸੀ ਸ਼ਖਸੀਅਤ ਬਾਰੇ ਦੱਸਾਂਗੇ ਜਿਸ ਦਾ ਸਿੱਖੀ ਨਾਲ ਐਸਾ ਪਿਆਰ ਸੀ ਕਿ ਜਦੋਂ ਉਸ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲੀ ਤਾਂ ਇਹ ਦੁੱਖ ਨਾ ਸਹਾਰਦੇ ਹੋਏ ਉਸ ਨੇ ਆਪਣੀ ਜਾਨ ਦੇ ਦਿੱਤੀ, ਕਿਉਂਕਿ ਉਸ ਨੂੰ ਵਜ਼ੀਰ ਖਾਨ ਨਾਲ ਨਫ਼ਰਤ ਹੋ ਗਈ ਸੀ। ਭਾਵੇਂ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਨੇ ਵੀ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ, ਪਰ ਇਤਿਹਾਸ ਵਿੱਚ ਇੱਕ ਹੋਰ ਐਸੇ ਕਿਰਦਾਰ ਦਾ ਜ਼ਿਕਰ ਆਉਂਦਾ ਹੈ ਜਿਸ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਰਦ ਨਾ ਸਹਾਰਦੇ ਹੋਏ ਆਪਣੀ ਜਾਨ ਦੇ ਦਿੱਤੀ ਸੀ। ਇਹ ਹੈ ਸਾਕਾ ਸਰਹੰਦ ਦਾ ਇੱਕ ਅਣਗੌਲਿਆ ਕਿਰਦਾਰ ਬੇਗਮ ਜੈਨੋ ਬਿਨਵਾ ਉਰਫ ਬੇਗਮ ਜੈਨਾ, ਜੋ ਕਿ ਸੂਬਾ ਸਰਹੰਦ ਵਜ਼ੀਰ ਖਾਨ ਦੀ ਧਰਮ ਪਤਨੀ ਸੀ, ਬੇਗਮ ਸੀ। ਭਾਵੇਂ ਬੇਗਮ ਜੈਨਾ ਬਾਰੇ ਇਤਿਹਾਸ ਵਿੱਚ ਲਿਖਤਾਂ ਵਿੱਚ ਕੋਈ ਖਾਸ ਹਵਾਲਾ ਨਹੀਂ ਮਿਲਦਾ, ਪਰ ਪੰਥ ਪ੍ਰਮਾਣਿਤ ਭਾਈ ਵੀਰ ਸਿੰਘ ਨੇ ਆਪਣੀ ਰਚਨਾ ਕਲਗੀਧਰ ਚਮਤਕਾਰ ਦੇ ਵਿੱਚ ਸੂਬਾ ਸਰਹੰਦ ਦੀ ਘਰਵਾਲੀ ਬੇਗਮ ਜੈਨਾ ਦੀ ਕੁਰਬਾਨੀ ਅਤੇ ਸਿਦਕ ਨੂੰ ਬਾਖੂਬੀ ਢੰਗ ਨਾਲ ਬਿਆਨ ਕੀਤਾ ਹੈ। ਬੇਗਮ ਜੈਨਾ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਅੱਖਾਂ ਨਾਲ ਹੱਸਦੇ ਖੇਡਦੇ ਦੇਖਿਆ ਸੀ ਅਤੇ ਉਸ ਦਾ ਸਾਹਿਬਜ਼ਾਦਿਆਂ ਨਾਲ ਇੰਨਾ ਪਿਆਰ ਸੀ ਕਿ ਉਹ ਆਪਣੇ ਪਤੀ ਵਜ਼ੀਰ ਖਾਂ ਤੋਂ ਵੀ ਬਾਗੀ ਹੋ ਗਈ।
ਬੀਬੀ ਜੈਨਾ ਦਾ ਮੂਲ ਹਿੰਦੂ ਰਾਜਪੂਤ ਘਰਾਣੇ ਨਾਲ ਸੰਬੰਧਿਤ ਸੀ ਤੇ ਉਹ ਬਾਈ ਧਾਰ ਦੇ ਬਿਲਾਸਪੁਰ ਇਲਾਕੇ ਦੀ ਜੰਮਪਲ ਸੀ, ਜਿਸ ਦਾ ਪਹਿਲਾ ਨਾਮ ਸੀ ਭਾਗੋ। ਛੋਟੀ ਉਮਰ ਦੀ ਭਾਗੋ ਨੂੰ ਅਨੰਦਪੁਰ ਸਾਹਿਬ ਜਾਣ ਦਾ ਮੌਕਾ ਉਦੋਂ ਮਿਲਿਆ ਜਦੋਂ ਉਸ ਦੀ ਮਾਂ ਸੁਭਾਗੋ ਗੁਰੂ ਦਰਬਾਰ ਵਿੱਚ ਆਪਣੇ ਪਤੀ ਸਮੇਤ ਸੇਵਾ ਨਿਭਾਉਂਦੀ ਇੱਕ ਅੰਮ੍ਰਿਤਧਾਰੀ ਬੀਬੀ ਨੂੰ ਮਿਲਣ ਗਈ ਸੀ। ਇਸ ਦੌਰਾਨ ਭਾਗੋ ਨੇ ਉਸ ਬੀਬੀ ਨੂੰ ਸਾਹਿਬਜ਼ਾਦਿਆਂ ਦੀ ਦੇਖਭਾਲ ਕਰਦਿਆਂ ਨੇੜਿਓਂ ਤੱਕਿਆ ਸੀ, ਜਿੱਥੇ ਭਾਗੋ ਦੇ ਦਿਲੋਂ ਦਿਮਾਗ ਵਿੱਚ ਗੁਰੂ ਕੇ ਲਾਲਾਂ ਦੇ ਜਾਹੋ ਜਲਾਲ ਦੀਆਂ ਤਸਵੀਰਾਂ ਇਸ ਕਦਰ ਛਪ ਗਈਆਂ ਸਨ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਅੰਤਿਮ ਪਲਾਂ ਤੱਕ ਵੀ ਉਹ ਭੁੱਲ ਨਹੀਂ ਸੀ ਸਕੀਆਂ। ਸਮੇਂ ਨੇ ਕਰਵਟ ਲਈ ਅਤੇ ਭਾਗੋ ਦਾ ਵਿਆਹ ਸਰਹੰਦ ਦੇ ਇਲਾਕੇ ਵਿੱਚ ਇੱਕ ਪਿੰਡ ਵਿੱਚ ਤੈਅ ਕਰ ਦਿੱਤਾ ਗਿਆ। ਪਰ ਉਸ ਦਾ ਡੋਲਾ ਸਹੁਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਸੂਬਾ ਸਰਹੰਦ ਵਜ਼ੀਰ ਖਾਨ ਲੁੱਟ ਕੇ ਲੈ ਗਿਆ, ਕਿਉਂਕਿ ਸੂਬਾ ਸਰਹੰਦ ਨੂੰ ਭਾਗੋ ਦੀ ਖੂਬਸੂਰਤੀ ਬਾਰੇ ਕਿਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ। ਆਪਣੇ ਮਹਿਲਾਂ ਵਿੱਚ ਲਿਜਾ ਕੇ ਸੂਬਾ ਸਰਹੰਦ ਨੇ ਆਪਣੇ ਐਸ਼ੋ ਆਰਾਮ ਦੇ ਸਾਧਨਾਂ ਨਾਲ ਭਾਗੋ ਨੂੰ ਭਰਮਾਉਣ ਦਾ ਯਤਨ ਕੀਤਾ, ਪਰ ਮੰਦੇ ਭਾਗਾਂ ਦੇ ਸ਼ਿਕਾਰ ਹੋਏ ਭਾਗੋ ਆਪਣੇ ਇਮਾਨ ਦੀ ਰਾਖੀ ਲਈ ਯਤਨਸ਼ੀਲ ਰਹੀ ਤੇ ਅਖੀਰ ਫਿਰ ਉਸ ਨੂੰ ਝੁਕਣਾ ਹੀ ਪਿਆ। ਵਜ਼ੀਰ ਖਾਨ ਨਾਲ ਨਿਕਾਹ ਹੋਣ ਤੋਂ ਬਾਅਦ ਉਸ ਦਾ ਨਾਮ ਜੈਨ ਬਿਨਮਾ ਰੱਖਿਆ ਗਿਆ ਤੇ ਵਜ਼ੀਰ ਖਾਨ ਉਸ ਨੂੰ ਬੇਗਮ ਜੈਨਾ ਕਹਿ ਕੇ ਪੁਕਾਰਦਾ ਸੀ। ਇਹ ਵੀ ਦੱਸਿਆ ਜਾਂਦਾ ਹੈ ਕਿ ਜੈਨਾ ਦੀ ਕੁੱਖੋਂ ਵਜ਼ੀਰ ਖਾਨ ਦੀਆਂ ਦੋ ਔਲਾਦਾਂ ਵੀ ਹੋਈਆਂ ਸਨ, ਪਰ ਛੋਟੇ ਬਾਲਾਂ ਦੀ ਸ਼ਹਾਦਤ ਨੇ ਉਸ ਦੇ ਅੰਦਰ ਫੇਰ ਅਲਖ ਜਗਾ ਦਿੱਤੀ। ਜਦੋਂ ਕਾਜੀ ਦਾ ਫਰਮਾਨ ਜੈਨਾ ਦੇ ਕੰਨੀਂ ਪਿਆ ਤਾਂ ਅਨੰਦਪੁਰ ਦੀ ਧਰਤੀ ਤੇ ਉਸਨੇ ਤੱਕੇ ਛੋਟੇ-ਛੋਟੇ ਬਾਲਾਂ ਦੇ ਮਘਦੇ ਚਿਹਰੇ ਉਸ ਨੂੰ ਫੇਰ ਯਾਦ ਆ ਗਏ। ਵਕਤ ਨੇ ਭਾਵੇਂ ਉਸ ਨੂੰ ਆਮ ਤੋਂ ਇੱਕ ਬੇਗਮ ਬਣਾ ਦਿੱਤਾ ਸੀ, ਪਰ ਲਹੂ ਵਿੱਚ ਰਚਿਆ ਅਨੰਦਪੁਰ ਦਾ ਜ਼ਮੀਰ ਜੈਨਾ ਦੀ ਕੁਰਬਾਨੀ ਦਾ ਮੁੱਢ ਬੱਝ ਗਿਆ। ਉਸ ਨੇ ਇਮਾਨ ਦੀ ਦੁਹਾਈ ਦੇ ਕੇ ਵਜ਼ੀਰ ਖਾਨ ਨੂੰ ਰੋ ਰੋ ਕੇ ਸਮਝਾਇਆ ਕਿ ਇਹ ਪਾਪ ਨਾ ਕਰ, ਤੇਰਾ ਬੇੜਾ ਗਰਕ ਹੋ ਜਾਵੇਗਾ, ਤੈਨੂੰ ਕਿਤੇ ਢੋਈ ਨਹੀਂ ਮਿਲਣੀ। ਪਰ ਹੰਕਾਰਿਆ ਵਜ਼ੀਰ ਖਾਨ ਆਪਣੀ ਕਬਰ ਆਪ ਪੁੱਟ ਰਿਹਾ ਸੀ। ਦੋਵੇਂ ਛੋਟੇ ਬਾਲ ਨੀਹਾਂ ਵਿੱਚ ਖਾਮੋਸ਼ ਹੋ ਗਏ। ਧਰਤੀ ਇੰਨਾ ਪਾਪ ਦੇਖ ਕੇ ਕੰਬ ਉੱਠੀ। ਠੰਡੇ ਬੁਰਜ ਵਿੱਚ ਬੈਠੀ ਮਾਤਾ ਗੁਜਰੀ ਨੂੰ ਵੀ ਇਸ ਬਾਰੇ ਪਤਾ ਲੱਗਾ ਤਾਂ ਉਹ ਵੀ ਸੱਚਖੰਡ ਜਾਣ ਲਈ ਬਾਲਾਂ ਦੇ ਨਾਲ ਹੀ ਜਾ ਰਲੇ। ਮਨੁੱਖਤਾ ਧਾਹਾਂ ਮਾਰ-ਮਾਰ ਰੋਈ। ਇਸ ਸਮੁੱਚੀ ਸਿਲਸਿਲੇ ਦੀ ਬਾਰੇ ਸੁਣ ਅਤੇ ਦੇਖ ਕੇ ਜੈਨਾ ਵੀ ਕੁਰਲਾ ਉੱਠੀ ਅਤੇ ਇੱਕ ਤੇਜ਼ ਸੰਗੀਨ ਕਟਾਰੀ ਉਸਨੇ ਆਪਣੇ ਸੀਨੇ ਵਿੱਚ ਖੁਭਾ ਲਈ ਤੇ ਆਪਣੇ ਲਹੂ ਨਾਲ ਆਪਣੇ ਸੰਕਲਪ ਨੂੰ ਦ੍ਰਿੜ ਕਰ ਲਿਆ ਅਤੇ ਬੇਗਮ ਜੈਨਾ ਦੀ ਆਤਮਾ ਵੀ ਨਿੱਕੀਆਂ ਜਿੰਦਾਂ ਦੇ ਮਗਰ ਹੋ ਤੁਰੀ। ਵਜ਼ੀਰ ਖਾਨ ਅਤੇ ਸੁੱਚਾ ਨੰਦ ਵਰਗੇ ਪਾਪੀਆਂ ਦੇ ਵਿੱਚ ਰਹਿ ਕੇ ਵੀ ਵੈਰਾਗ ਵਿੱਚ ਗੁਰੂ ਕੇ ਲਾਲਾਂ ਲਈ ਆਪਣੀ ਜਾਨ ਵਾਰਨ ਵਾਲੀ ਬੇਗਮ ਜੈਨਾ ਦਾ ਜ਼ਿਕਰ ਵੀ ਜ਼ਰੂਰ ਬਣਦਾ ਹੈ।
ਦੋਸਤੋ, ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਗੁਮਨਾਮ ਕਿਰਦਾਰ ਬਾਰੇ ਸਾਰਿਆਂ ਨੂੰ ਪਤਾ ਲੱਗ ਸਕੇ, ਜਿਸ ਨੇ ਆਨੰਦਪੁਰ ਦੀ ਧਰਤੀ ਉੱਤੇ ਛੋਟੇ-ਛੋਟੇ ਬਾਲਾਂ ਨੂੰ ਖੇਡਦਿਆਂ ਇੱਕ ਵਾਰ ਤੱਕ ਕੇ ਹੀ ਇੰਨਾ ਪਿਆਰ ਪਾ ਲਿਆ ਸੀ ਕਿ ਅੰਤਮ ਸਮੇਂ ਵਿੱਚ ਉਹ ਵੀ ਉਹਨਾਂ ਦੇ ਨਾਲ ਹੀ ਜਾਣ ਲਈ ਆਪਣੀ ਕੁਰਬਾਨੀ ਦੇ ਗਈ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।